ਵੀ ਲੈਬ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਸੰਨੋ ਦੀ ਮਾਂ ਦੀ ਦੂਜੇ ਸੂਏ ਜਿਹੜੀ ਝੋਟੀ ਹੈ, ਵਧੀਆ ਜਵਾਨ ਹੋ ਕੇ ਸੂਈ ਹੈ, ਹੁਣ ਦੂਜਾ ਸੂਆ ਵੀ ਹੈ। ਤੇ ਉਹਦੀ live milking ਦਿਖਾਉਂਦੇ ਸੀਗੇ। ਤੇ ਕਾਫੀ ਦਿਨ ਹੋ ਗਏ time ਨਹੀਂ ਲੱਗਿਆ, ਤੇ ਅੱਜ ਇਹਨਾਂ ਨੂੰ ਪੁੱਛਿਆ, ਕਹਿੰਦੇ ਚੱਲ ਬਾਈ ਵਧੀਆ ਉਸ ਹਿਸਾਬ ਦੇ ਨਾਲ ਆਪਾਂ ਦਿਖਾ ਦਿੰਦੇ ਆ। ਤੇ ਕੱਲ ਨੂੰ ਅੱਧਾ ਘੰਟਾ ਤਾਂ ਜ਼ਰੂਰ ਇਹ ਲੇਟ ਕੀਤੀ ਅੱਜ, ਕਿਉਂਕਿ 5:30 ਤੋਂ 5:30 ਹੀ ਚੋਂਦੇ ਸੀ ਇਹਨੂੰ। ਤੇ ਅੱਜ ਇਹਦਾ time ਕਰਤਾ ਸੀ 6 ਦਾ। ਇਹਦੀ ਫੇਸਬੁੱਕ ਤੇ ਰੇਂਜ ਕਿਵੇਂ ਉੜਦੀ ਆ। ਹੁਣ 2-4 ਦਿਨਾਂ ਪਹਿਲਾਂ ਹੀ ਬਸ ਵੀ ਸੰਨੋ ਨੂੰ ਵੀ ਇੱਕ ਸੀਸੀ ਦੇ ਬੋਤਲ ਤੇ ਲਾ ਲਿਆ ਸੀਗਾ ਦੁੱਧ, ਵੀ ਉਹਦੀ ਮਾਂ ਦਾ ਚੋ ਕੇ ਉਹਨੂੰ ਪਿਆ ਤਾ ਸੀਗਾ, ਕਿਉਂਕਿ live milking ਵੇਲੇ ਫਿਰ ਬੱਚਾ ਔਖਾ ਜ਼ਿਆਦਾ ਕਰਦਾ, ਕਿਉਂਕਿ ਵੀ ਦੁੱਧ ਨਹੀਂ ਪੀਂਦਾ ਜਦੋਂ ਕਈ ਡੰਗ, ਤੇ ਫਿਰ ਪ੍ਰੋਬਲਮ ਜੀ ਆਉਂਦੀ ਹੈ, ਤੇ ਨਾ ਬਈ ਚੰਘਾਉਣ ਜੋਗਰੇ ਉਹਨੂੰ। ਤੇ ਹੁਣ ਇਸ ਕਰਕੇ ਇਹਨੂੰ ਪਹਿਲਾਂ ਹੀ ਐਤਕੀ ਬੋਤਲ ਤੇ ਲਾ ਲਿਆ। ਜਦੋਂ ਚੋਣ ਲੱਗੇ ਟੋਨੀ, ਬਾਲਟੀ ਮੁੱਧੀ ਕਰਕੇ ਦਿਖਾ ਦੇਣਾ, ਠੀਕ ਹੈ ਨਾ? ਦੁੱਧ ਨਿਕਾਲਣੇ ਸੇ ਪਹਿਲੇ, ਠੀਕ ਹੈ ਮੁਕੇਸ਼? ਬਾਲਟੀ ਨੂੰ ਇੱਕ ਵਾਰੀ ਮੁੱਧੀ ਮਾਰ ਦਿਓ, ਫਿਰ ਉਹਦੇ ਵਿੱਚ ਧਾਰ ਮਾਰ ਲੱਗਿਓ। ਹਾਂ ਟੋਨੀ, ਤੂੰ ਵੀ ਦਿਖਾ ਦੀ, ਦਿਖਾ ਦੇ ਇੱਕ ਵਾਰੀ ਤੂੰ ਵੀ। ਬਸ ਬਸ ਠੀਕ ਹੈ। ਮੱਖ ਜੀ ਬਾਬਾ ਊਂ ਤਾਂ ਤੇਲ ਲਵਾਇਆ ਸੀਗਾ ਦਿਨੇ ਇਹ ਤੇ ਬਿੱਲੋ ਤੇ, ਕਿਉਂਕਿ ਬਿੱਲੋ ਵੀ ਆਪਾਂ ਨੂੰ ਸੂਣ ਵਾਲੀ ਆ, ਤੇ ਨਾਲ ਮੈਂ ਕਿਹਾ ਯਾਰ ਲਾ ਕੇ ਲਾਇਓ ਇਹ ਤੇਲ ਤੂਲ। ਤੇ ਇੱਕ ਇਹਨਾਂ ਦਾ ਰੰਗ ਚਿੱਟਾ ਚੁੱਟਾ ਹੁੰਦਾ ਜਿਹੜਾ ਮੱਥਾ ਮੁੱਥਾ, ਉਹ ਫਿਰ ਚਿੱਟਾ ਚੁੱਟਾ ਨਿਕਲਿਆ ਹੁੰਦਾ। ਉਦੋਂ ਲੱਲੀ ਆਇਆ ਸੀ, ਲੱਲੀ ਤੋਂ ਫਿਰ ਇਹ ਦੂਜੀਆਂ ਤਾਂ ਨਹੀਂ ਅੰਤ ਕਰਵਾਈ ਗਈ ਉਦੋਂ, ਤੇ ਤਿੰਨੇ ਕੱਟੇ ਤੇ ਤਿੰਨੇ ਇਹ ਨੀਲੀ ਰਾਵੀ, ਇੱਕ ਉਹ ਬੁੜੀ ਆ ਨੀਲੀ ਰਾਵੀ ਮੱਝ, ਇੱਕ ਬਿੱਲੋ ਹੋ ਗਈ ਤੇ ਇੱਕ ਇਹ ਝੋਟੀ ਹੋ ਗਈ।
ਇਹ ਵੀ ਝੋਟੀ ਬਹੁਤ ਪੂਨੀ ਆ। ਤੇ ਇਹਦੀ ਮਾਂ ਤਾਂ ਸੀਗੀ ਬਸੰਤੀ, ਜਿਹੜੀ ਨਾਗਣੀ ਦੇ ਨਾਲ ਜਾਂਦੀ ਰਹੀ ਹੈ ਨਾ, ਤਿੰਨ ਚਾਰ ਮੇਲੇ ਜਿੱਤੀ ਆ ਮਿਲਕਿੰਗ ਦੇ ਵਿੱਚੋਂ। 22 ਲੀਟਰ ਪਲੱਸ ਉਹਦਾ ਵੀ ਰਿਕਾਰਡ ਰਿਹਾ ਤੇ ਘਰੇ 23-24 ਲੀਟਰ ਵੀ ਦੇ ਦਿੰਦੀ ਸੀ, ਵਧੀਆ ਦੁੱਧ ਉਹਨੇ ਦਿੱਤਾ। ਤੇ 24 ਕੁ ਤੋਂ ਥੱਲੇ ਦਿੱਤਾ ਸੀਗਾ ਉਹਨੇ। ਇਹਦੀ ਮਾਂ ਨੇ ਵੀ ਬਹੁਤ ਚੰਗਾ ਲੰਮਾ ਦੁੱਧ, ਸਾਰੇ ਭਰਾ ਜਾਣਦੇ ਆ ਉਹਨੂੰ ਵੀ, ਤੇ ਪੁਰਾਣੇ ਭਰਾਵਾਂ ਦੀ ਦੇਖੀ ਵੀ ਆ ਮੇਲਿਆਂ ਤੇ। ਬਸੰਤੀ ਸੀ ਉਹਦਾ ਨਾਂ, ਉਹਦੀ ਧੀ ਹੈ ਇਹ। ਤੇ ਪਿਓ ਇਹਦਾ ਵਿਰਕ 570 ਹੈ, ਵਿਰਕਾਂ ਕੋਲੇ, ਰਾਈਆਂ ਵਾਲਿਆਂ ਕੋਲੇ ਜਿਹੜਾ ਝੋਟਾ, ਤੇ ਉਹ ਸੀਗਾ ਇਹਦਾ ਪਿਓ। ਤੇ ਬਾਕੀ ਗਾਹਾਂ ਜਿਵੇਂ ਇਹਦੀ ਜਿਹੜੀ ਮਾਂ ਸੀਗੀ ਉਹ ਲਿਆਂਦੀ ਸੀ, ਉਹ ਵੀ ਦੱਸਦੇ ਹੁੰਦੇ ਸੀ ਵੀ ਇਹ ਰਵਾ ਸਾਡਾ ਬਹੁਤ ਚੰਗਾ, ਬਹੁਤ ਦੁੱਧ ਵਾਲਾ ਹਨਾ। ਤੇ ਉਹ ਟਾਈਮਾਂ 'ਚ ਉਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਰਿਕਾਰਡ ਦਾ। ਤੇ ਪਰ ਇਹਦੇ ਜੇ ਪਿਓ ਦੀ ਗੱਲ ਕਰੀਏ ਤਾਂ ਪਿਓ ਵੀ ਯੂਨੀਵਰਸਿਟੀ ਵੀ ਲੈਤਾ ਹੋਇਆ ਉਹ ਝੋਟਾ ਚੰਗੇ ਰਿਕਾਰਡ ਦਾ। ਮਤਲਬ ਇਹਦੇ ਪਿਓ ਦੀ ਭੈਣ ਦਾ ਸ਼ਾਇਦ 21 ਲੀਟਰ ਤੋਂ ਉੱਪਰ ਦੁੱਧ ਉੱਥੇ ਰਿਕਾਰਡ ਹੋਇਆ ਵਾ, ਤੇ ਮਾਂ ਦਾ ਸ਼ਾਇਦ ਤਿੰਨ ਥਣਾਂ ਦੇ ਵਿੱਚੋਂ 19 ਕਿੱਲੋ ਦੇ ਕਰੀਬ ਲਗਭਗ ਵੀ ਦੁੱਧ ਜਿਹੜਾ ਰਿਕਾਰਡ ਹੋਇਆ ਵਾ ਸੀਗਾ। ਝੋਟਾ ਵੀ ਚੰਗਾ ਸੀ, ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਸੀ, ਤੇ ਦੋਨਾਂ ਨੂੰ ਪਲੱਸ ਮਿਲਾ ਕੇ ਤੇ ਇਹ ਤਾਂ ਉਮੀਦ ਇਹੀ ਕੀਤੀ ਜਾਂਦੀ ਹੈ ਵੀ ਇਹ ਕਿਸੇ ਦਿਨ ਮੱਝ ਬਣ ਕੇ ਆਪਦੀ ਮਾਂ ਨਾਲੋਂ ਚੰਗੀ ਰਹੂਗੀ। ਤੇ ਬਾਕੀ ਇਸ ਵਾਰ ਬੰਦੇ ਤਿੰਨ ਹੋਣ ਦੇ ਕਾਰਨ ਪਸ਼ੂ ਵੀ ਵਧੀਆ ਸਾਂਭ ਜਾਂਦੇ ਟਾਈਮ ਤੋਂ ਟਾਈਮ ਨਾ, ਜਿਹੜੀ ਚੀਜ਼ ਆ ਖੁਰਾਕ ਖਰੂਕ ਮਿਲਦੀ ਰਹਿੰਦੀ ਆ, ਹਰ ਚੀਜ਼ ਮਤਲਬ ਚੀਜ਼ ਦੱਸਦੇ ਆ। ਫਿਰ ਜਦੋਂ ਕੰਮ ਦੇ ਉੱਤੋਂ ਦੀ ਫਿਰ ਬੰਦਾ ਥੋੜ੍ਹਾ ਜਿਹਾ ਹੋਵੇ ਨਾ, ਫਿਰ ਉਹ ਕੰਮ ਵਧੀਆ ਟਾਈਮ ਤੋਂ ਟਾਈਮ ਹੋਈ ਜਾਂਦਾ। ਤਾਂ ਝੋਟੀਆਂ ਝੋਟੀਆਂ ਇੱਥੇ ਵਧੀਆ ਸਾਂਭੀ ਜਾਂਦੇ ਆ ਜਿਵੇਂ ਇਹਨਾਂ ਨੂੰ ਦੱਸੀ ਜਾਈਦਾ। ਹਟ ਜਾ। ਆਹ ਇਹ ਮਨੱਤੀ ਵਾਲੀ ਇਧਰੋਂ ਰਹਿੰਦੀ ਹੈ ਨਾ, ਇਹ ਧਾਰ ਨੂੰ ਕਹਿੰਦੀ ਆ, ਇਹਦੀ ਕੱਟੀ ਛੱਡਣੀ ਹੈ।
ਤੜਕੇ ਇਹਨਾਂ ਨੂੰ ਪੁੱਛਿਆ ਸੀਗਾ ਕੱਲ੍ਹ ਜਦੋਂ ਸ਼ਾਮ ਨੂੰ, ਇਹ ਕਹਿੰਦੇ ਵੀ ਬਾਈ 10 ਲੀਟਰ ਉੱਤੇ ਦਿਖਾਉਂਦੀ ਆ ਹੁਣ, ਕਿਤੇ 300 ਕਿਤੇ 500। ਤੇ ਤੜਕੇ ਵੀ ਇਹਨਾਂ ਨੇ ਦੱਸਿਆ ਸੀ ਵੀ ਬਾਈ 10 ਲੀਟਰ 700 ਗ੍ਰਾਮ ਦੇ ਲਗਭਗ ਝੋਟੀ ਦਾ ਦੁੱਧ ਸੀਗਾ, ਤੇ time ਤੋਂ time 5:30 ਤੋਂ 5:30, ਕਿਉਂਕਿ 2-3 ਦਿਨ ਪ੍ਰੋਗਰਾਮ ਚੱਲਦੇ ਸੀਗੇ ਤੇ ਅਸੀਂ ਸਾਰੀ ਫੈਮਿਲੀ ਫਿਰ ਕਾਫੀ ਟਾਈਮ ਲੱਗ ਜਾਂਦਾ ਸੀ, 9-10 ਵੱਜ ਜਾਂਦੇ ਸੀ ਤੇ ਫਿਰ ਦੁੱਧ ਫਿਰ ਇਹੀ ਚੋਂਦੇ ਸੀਗੇ। ਤੇ ਇਹਨਾਂ ਨੇ ਫਿਰ ਜਦੋਂ ਕਹਿੰਦੇ ਵੀ ਬਾਈ ਇੱਥੋਂ ਤੱਕ ਦੁੱਧ ਆ, ਫਿਰ ਮੈਂ ਕਿਹਾ ਯਾਰ ਦੇਖੋ ਪਸ਼ੂ ਹੈ ਨਾ ਜਦੋਂ ਵਧੀਆ ਸਮਾਂ ਵਾ, ਵਧੀਆ ਚੱਲੀ ਜਾਂਦਾ, ਤੇ ਉਹ ਆਪਾਂ ਇੱਕ ਰਿਕਾਰਡ ਕਰੀਏ ਵੀ ਚੱਲ ਫੇਸਬੁੱਕ YouTube 'ਤੇ ਰਿਕਾਰਡ ਹੋ ਜਾਂਦਾ। ਫੇਸਬੁੱਕ 'ਤੇ ਤਾਂ ਚੱਲ ਮਹੀਨਾ ਕੁ ਰਹਿੰਦਾ, ਤਾਂ YouTube 'ਤੇ ਤੁਹਾਨੂੰ ਪਤਾ ਇਹ ਲਾਈਵ ਜਿਹੜੀ ਰਹਿੰਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਦੁੱਧ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਨਾਲੇ ਇੱਕ ਫਾਰਮ ਦਾ ਰਿਕਾਰਡ ਬਣ ਕੇ ਉਹ ਮਤਲਬ ਪਲ ਮਤਲਬ ਯਾਦ ਰਹਿੰਦੇ ਆ ਵੀ ਆਹ ਟਾਈਮ ਦੇ ਵਿੱਚ ਆਹ ਝੋਟੀ ਚਵਾਈ ਸੀ। ਖੜ ਜਾ ਉੱਤ, ਖੜ ਜਾ। ਹਾਂ, ਇਕੱਠੇ ਤੁਰਿਓ ਚੰਗਾ। ਟੋਨੀ ਖੜ ਜਾ ਇੱਕ ਮਿੰਟ, ਟੋਨੀ ਦੇ ਕੋਲੇ ਚੱਲ ਤੂੰ। ਚੱਲ ਆ ਬਾਲਟੀ ਉੱਥੇ ਉਹ ਪਈ ਆ, ਚੱਲ। ਹਾਂ, ਖੜ ਜਾ ਖੜ ਜਾ, ਜ਼ੀਰੋ ਤਾਂ ਦਿਖਾ ਦੇ ਇੱਕ ਮਿੰਟ। ਚੱਲ 30 ਗ੍ਰਾਮ ਹੀ ਰਹਿਣ ਦੇ, ਉੱਥੇ ਜ਼ੀਰੋ ਐਂ ਕਰਦੇ ਆ, ਜ਼ੀਰੋ ਕਰਦੇ ਇੱਥੇ ਉੱਥੇ। ਇੱਕ ਮਿੰਟ, ਲਓ ਜੀ ਜ਼ੀਰੋ ਕਰੀਏ ਚੈੱਕ। ਚਲੋ ਜੀ ਹੁਣ ਪਾਓ ਦੁੱਧ।
10 ਕਿਲੋ 870 ਗ੍ਰਾਮ, 10 ਕਿਲੋ 870 ਗ੍ਰਾਮ ਦੁੱਧ ਹੋਇਆ ਇਹਦਾ। ਤੜਕੇ ਤੋਂ ਸਮਾਨ ਸਮੂਨ ਜਿਹਾ ਕਲੀਅਰ ਕਰਕੇ ਰੱਖਾਂਗੇ। ਤੇ ਉਹ ਆਏ ਆ ਵੀ ਜਿਹਦਾ ਵੀ ਪਾ ਪੂ ਕੇ ਰੱਖ ਲਈਦਾ, ਜਿਵੇਂ ਹੁਣ ਇਸ ਝੋਟੀ ਨੂੰ ਆ ਥੋੜ੍ਹੀ ਜਿਹੀ ਖੰਡ ਵੀ ਰੱਖੀ ਵੀ ਹੈ, ਰੱਖਿਆ ਵਾ ਥੋੜ੍ਹਾ ਜਿਹਾ, ਉਹ ਪਾ ਕੇ ਦੋ ਤਿੰਨ ਢੱਕਣ ਹੁਣ ਨਾਲ ਹੀ ਥੋੜ੍ਹਾ ਜਿਹਾ ਪਾਈਆ ਕੁ ਦੁੱਧ ਪਾ ਕੇ ਲਾ ਦੇਣਾ। ਉਹਦਾ ਕਰਕੇ ਸਮਾਨ ਜਿਹਾ ਇੱਥੇ ਉਵੇਂ ਇੱਕ ਦੀ ਆਦਤ ਪੈ ਜਾਂਦੀ ਰੱਖਣ ਦੀ। ਤੇ ਊਂ ਤਾਂ ਕੰਡੇ ਵਾਸਤੇ ਇੱਕ ਥੈਲੀ ਵੀ ਰੱਖੀ ਸੀਗੀ ਨੂਨ ਦੀ। ਲਓ ਜੀ, 11,890 ਲਾ ਦੇ, 10,870, 20 ਗ੍ਰਾਮ ਥੈਲੀ ਮਤਲਬ ਇੱਕ ਤਰ੍ਹਾਂ ਉਹਨੇ ਵੱਧ ਹੀ ਦੱਸੀ ਹੈ। ਤੇ ਉਹ ਗ੍ਰਾਮ ਦੇ ਹਿਸਾਬ ਨਾਲ ਵੀ ਆਪਾਂ ਇਹ 10 ਕਿਲੋ 870 ਗ੍ਰਾਮ ਦੁੱਧ ਹੈ। ਤੜਕੇ ਵੱਟੇ ਵੀ ਰੱਖਾਂਗੇ ਆਪਾਂ ਤੇ ਉਹਨੂੰ ਭਾਲਾਂਗੇ, ਕਿਉਂਕਿ ਇਹ ਤਾਂ ਮੌਕੇ ਤੇ ਚਾਰਜ ਹੀ ਬਣ ਗਈ ਵੀ ਇਹ ਕਹਿੰਦੇ ਤੜਕੇ ਸੀਗਾ 10 ਕਿਲੋ 700 ਗ੍ਰਾਮ ਹਨਾ, ਤੇ ਉਸ ਹਿਸਾਬ ਨਾਲ ਅੱਧੇ ਘੰਟੇ ਦੀ ਮਿਲਕਿੰਗ ਵੀ ਇਹਦੀ ਲੇਟ ਹੈ। ਤੇ ਉਹਨੂੰ ਦੁੱਧ ਤੜਕੇ ਦੇ ਹਿਸਾਬ ਨਾਲ ਬਸ ਕਈ ਪਸ਼ੂ ਸੁਬਾਹ ਵਧਾਉਂਦੇ ਆ, ਉਹ ਦੇਖਦੇ ਆ ਫਿਰ ਤੜਕੇ ਕੀ ਬਣਦਾ ਹਨਾ। ਤੜਕੇ ਵਾਲਾ ਦੁੱਧ ਇੰਨਾ ਸੀਗਾ ਇਹਦਾ, ਤੇ ਕੱਲ੍ਹ ਸ਼ਾਮ ਵਾਲਾ ਇਹਦਾ ਸੀਗਾ 10.5 ਕਿਲੋ ਸੀ। ਸੋ ਹੁਣ ਵਧੀਆ ਵੀ ਆ ਤੇ ਫਿਰ ਦੇਖਦੇ ਹਾਂ ਆਪਾਂ ਤਾਂ ਸਿਸਟਮ ਇਹਦਾ ਕੀ ਕਹਿੰਦੀ ਹੈ ਵੀ ਕਿੰਨਾ ਦੁੱਧ ਚਕਾਉਂਦੀ ਹੈ ਇਹ। ਤੇ ਉਮੀਦ ਹੈ ਇਹ ਤੋਂ ਵੀ ਇਹ 21 ਤੋਂ ਵੀ ਮਤਲਬ ਦੁੱਧ ਦਾ ਜਿਹੜਾ ਰਿਕਾਰਡ ਕਰਵਾ ਦੂਗੀ ਇਹ। ਠੀਕ ਹੈ, ਤੜਕੇ ਆਪਾਂ 6 ਵਜੇ ਇਸੇ ਟਾਈਮ।